ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ। ਤੇ ਜਿਹੜੇ ਮੇਰੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਫਿਰ ਕਰਦੇ ਅੱਜ ਦੀ ਵੀਡੀਓ ਸ਼ੁਰੂ। ਅੱਜ 19 ਅਪ੍ਰੈਲ ਹੋ ਗਿਆ, ਕਣਕਾਂ ਦੀ ਵਾਢੀ ਚੱਲਦੀ ਹੈ ਪੂਰੇ ਜ਼ੋਰਾਂ ਤੇ। ਤੇ ਅੱਜ ਬਹੁਤ ਵਾਢੀ ਹੋਈ ਹੈ। ਜਾਣੀ ਕਿ ਜੇ ਗੱਲ ਕਰੀਏ ਸਾਡੇ ਇਲਾਕੇ ਦੀ, ਸਾਡੇ ਇਲਾਕੇ ਦੇ ਵਿੱਚ ਅੱਜ ਵਾਢੀ ਦਾ ਪੂਰਾ ਜ਼ੋਰ ਤਾ, ਕਿਉਂਕਿ ਮੀਂਹ ਦੱਸਿਆ ਹੋਇਆ ਤਾ 12 ਵਜੇ ਤੋਂ ਬਾਅਦ, ਤੇ ਮੀਂਹ ਉਸ ਹਿਸਾਬ ਨਾਲ ਪਿਆ ਵੀ ਹੈਗਾ ਏ। ਸਾਡੇ ਜਾਣੀ ਕਿ ਜੇ ਗੱਲ ਕਰੀਏ 3:30 ਵਜੇ ਮੀਂਹ ਆਇਆ ਏ ਤੀਹੇ ਜੇ ਪਹਿਰ, ਤੇ ਗੋਲੇ ਦੀ ਜਾਣੀ ਬੱਚਤ ਰਹਿ ਗਈ, ਜਾਣੀ ਕਿ ਬਰੀਕ ਜੇ ਇੱਕ ਵਾਰ ਗਿਰੇ ਹੈਗੇ ਆ ਜ਼ਰੂਰ, ਜਾਣੀ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਗੋਲਿਆਂ ਦੀ ਆਪਣੀ ਰਹਿ ਗਈ ਬੱਚਤ। ਤੇ ਬਹੁਤ ਇਲਾਕਿਆਂ ਦੇ ਵਿੱਚ ਗੋਲੇ ਜਾਣੀ ਕਿ ਥੋੜ੍ਹੇ ਜਿਹੇ ਪਏ ਵੀ ਹੈਗੇ ਤੇ ਮੀਂਹ ਵੀ ਬਹੁਤ ਜ਼ਿਆਦਾ। ਤੇ ਜੇ ਅਸੀਂ ਆਪਣੇ ਇਲਾਕੇ ਦੀ ਗੱਲ ਕਰੀਏ, ਸਾਡੇ ਜਾਣੀ ਕਿ ਜੇ ਕਹਿ ਦਈਏ ਮੀਂਹ ਇੱਕ ਵਾਰ ਜਾਣੀ ਊਂ ਧਰਤੀ ਗਿੱਲੀ ਕਰ ਗਿਆ, 45 ਚ ਲਾ ਗਿਆ। ਕਣਕ ਅੱਜ ਦੇਖ ਸਕਦੇ ਹੋ ਤੁਸੀਂ, ਆਹ ਖਾਲ ਐਨ ਸੁੱਕੀ ਪਈ ਤੀ ਸਾਰੀ, ਜਾਣੀ ਕਿ ਗਿੱਲੀ ਕਰਤੀ। ਜਾਣੀ ਕਿ ਰੱਬ ਹੁਣ ਮੀਂਹ ਜਾਣੀ ਕਿ ਪੈਣਾ ਨਹੀਂ ਚਾਹੀਦਾ, ਕਿਉਂਕਿ ਆਹੀ 10 ਦਿਨ ਹੈਗੇ ਆ, ਜਾਣੀ ਕਿ ਜੇ 10, ਜਾਣੀ ਕਿ ਹੁਣ ਸਾਰੇ ਇਲਾਕੇ 'ਚ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਰਪਾਨਾਂ ਹੋ ਗਈ ਹੈ ਬਹੁਤ। ਜੇ ਮੰਨ ਕੇ ਚਲੋ 10 ਦਿਨ ਰੱਬ ਦੇ ਦੇਵੇ ਤਾਂ ਸਾਰੀ ਵਾਢੀ ਹੋ ਜਾਣੀ ਹੈ ਤੇ ਤੂੜੀ ਵੀ ਆਪਾਂ ਨੇ ਸਾਂਭ ਲੈਣੀ ਹੈ। ਤੇ ਬਾਕੀ ਹੁਣ ਕੁਦਰਤ ਦੇ ਅੱਗੇ ਆਪਾਂ ਕੁਛ ਕਰ ਵੀ ਨਹੀਂ ਸਕਦੇ। ਤੇ ਮੌਸਮ ਹਜੇ ਵੀ ਬੱਦਲ ਹੈਗਾ ਏ ਸਿਰ ਤੇ। ਤੇ ਹੁਣ 6 ਕੁ ਵਜੇ ਫੇਰ ਕਿਣ ਮਕਾਣੀ ਜੀ ਹੋ ਗਈ ਤੀ ਸ਼ੁਰੂ, ਤੇ ਹੁਣ ਵੀ ਹਜੇ ਬੱਦਲ ਐਨ ਪੂਰਾ ਏ ਉੱਪਰ। ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਣਕ ਕਿਹਨੇ ਕਿਹਨੇ ਵੱਢ ਲਈ ਤੇ ਝਾੜ ਕੀ ਆ ਰਹੇ ਨੇ, ਤੇ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਆਪਾਂ ਹਜੇ ਆ ਵੱਢਣੀ ਹੈ, ਆਪਣੀ 2967 ਵੈਰਾਈਟੀ ਹੈ। ਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਗੋਲੇ ਗੂਲੇ ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਪਏ ਹੈ, ਤੇ ਸਾਡੇ ਨਾਲ ਜ਼ਰੂਰ ਗੱਲਬਾਤ ਸਾਂਝੀ ਕਰਿਓ ਵੀ ਕਿੱਥੇ ਜ਼ਿਆਦਾ ਨੁਕਸਾਨ ਹੋਇਆ। ਤੇ ਬਾਕੀ ਫਿਰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਤੁਹਾਡਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਣੀ ਵੀਡੀਓ ਦੇਖਣ ਦੇ ਲਈ।